ਫਰੇਮ ਸੀ, ਉਹ ਸਾਰਾ ਉਹ ਗੜਬੜਾ ਕੀਤਾ ਗਿਆ। ਜਲਦੀ ਜਲਦੀ ਉਹਦਾ ਪੋਸਟਮਾਰਟਮ ਕੀਤਾ ਗਿਆ। ਪਹਿਲੇ ਇਹ ਕਹਿ ਦਿੱਤਾ ਗਿਆ ਸੁਸਾਈਡ ਹੈ, ਉਹ ਵੀ ਗੜਬੜ ਕੀਤਾ ਗਿਆ ਕੰਮ ਸਾਰਾ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਦੱਸਿਆ ਗਿਆ ਤੁਹਾਨੂੰ ਕਿ ਉਸ ਤੋਂ ਬਾਅਦ ਜੇ ਜਦੋਂ ਪ੍ਰਿੰਸੀਪਲ ਨੂੰ ਹਟਾ ਦਿੱਤਾ ਗਿਆ, ਜਦੋਂ ਸਾਰਾ ਮੀਡੀਆ 'ਚ ਆਇਆ ਕਿ ਪ੍ਰਿੰਸੀਪਲ ਨੂੰ ਹਟਾਇਆ, ਉਹਨੂੰ ਦੂਸਰੇ ਥਾਂ ਤੇ ਜਦੋਂ ਹਟਾ ਕੇ ਉਹਨੂੰ 3 ਘੰਟੇ ਦੇ ਅੰਦਰ ਅੰਦਰ ਇੱਕ ਹੋਰ ਵੱਡੇ ਹਸਪਤਾਲ ਵਿੱਚ ਉਹਨੂੰ ਪ੍ਰਿੰਸੀਪਲ ਬਣਾ ਦਿੱਤਾ ਗਿਆ। ਜਸਟ ਦੇਖੋ ਕੀ ਕੀ ਹਾਈਟ ਚੱਲਦੀ ਪਈ ਹੈ। ਫੈਕਲਟੀ ਨੇ ਕਦੇ ਨਹੀਂ ਮਾਰਚ ਕੱਢੀ। ਆਹ ਕਿਉਂ ਕੱਢਣਾ ਪਿਆ, ਮਾਰਚ ਕਰਨੀ ਪਈ? ਸਿਰਫ ਇੱਕੋ ਹੀ ਰੀਜ਼ਨ ਕਿ ਸਾਨੂੰ ਬੁਲਾਏ ਸਹੀ ਸਰਕਾਰ, ਹਮ ਜਾ ਕੇ ਗੱਲ ਕਰੀਏ ਔਰ ਸੋਲਵ ਕੀਤਾ ਜਾਏ। ਸਿੰਪਲ ਸੋਲਵ ਜਦ ਤੱਕ ਆਪਾਂ ਨਹੀਂ ਕਰਾਂਗੇ, ਕੌਣ ਕਰੇਗਾ ਸੋਲਵ?
ਲੇਕਿਨ ਇਸ ਵਕਤ ਮੈਂ AIIMS ਦੇ ਵਿੱਚ ਮੌਜੂਦ ਹਾਂ, ਜਿੱਥੇ ਡਾਕਟਰਾਂ ਵੱਲੋਂ ਮੁਜ਼ਾਹਰਾ ਕੀਤਾ ਜਾ ਰਿਹਾ। ਸਾਡਾ ਡਾਕਟਰ Dramarindersinghmalhi ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਅੱਜ ਤੁਸੀਂ ਲੋਕ ਇਕੱਠੇ ਹੋਏ ਸੀ, ਮੁਜ਼ਾਹਰਾ ਕੀਤਾ ਗਿਆ ਹੈ, ਕੀ ਕਹੋਗੇ ਜਿਸ ਤਰੀਕੇ ਦੀ ਇਹ ਘਟਨਾ ਵਾਪਰੀ?
ਇਹ ਪੀਸਫੁਲ ਮਾਰਚ ਕੀਤੀ ਗਈ ਹੈ। ਆਪਾਂ ਸਟ੍ਰਾਈਕ ਤੇ ਨਹੀਂ ਹਾਂ, ਆਪਾਂ ਪੀਸਫੁਲ ਮਾਰਚ ਕਰ ਰਹੇ ਹਾਂ ਜਸਟ ਉਹਨਾਂ ਵਾਸਤੇ ਕਿ ਸਾਡੀ ਭੈਣ ਵਾਸਤੇ ਜਿਹਨੇ ਸ਼ਹਾਦਤ ਦਿੱਤੀ ਹੈ। ਸ਼ਹਾਦਤ ਦੇਖੋ, 9 ਅਗਸਤ ਨੂੰ 3 ਵਜੇ ਰਾਤੀ ਉਹ ਉੱਥੇ ਡਾਕਟਰ ਡਿਊਟੀ ਰੂਮ ਨਹੀਂ ਸੀ, ਡਾਕਟਰ ਡਿਊਟੀ ਰੂਮ ਨਹੀਂ ਸੀ, CCTV footage ਨਹੀਂ ਸੀ ਔਰ ਨਾ ਕੋਈ ਸੁਰੱਖਿਆ ਦਾ ਕੋਈ ਸਮਾਧਾਨ ਸੀ। ਉਹਨੂੰ ਸੈਮੀਨਾਰ ਰੂਮ ਵਿੱਚ ਸੋਣਾ ਪੈ ਰਿਹਾ ਸੀ ਕੰਮ ਕਰਨ ਤੋਂ ਬਾਅਦ, 36 ਘੰਟੇ ਡਿਊਟੀ ਕਰਨ ਤੋਂ ਬਾਅਦ। ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਕੀ ਹੋਇਆ? ਸਾਰੇ ਜਿੰਨੇ ਵੀ ਐਵੀਡੈਂਸ, ਸਾਰੇ ਫਰੇਮ ਸੀ, ਉਹ ਸਾਰਾ ਉਹ ਗੜਬੜਾ ਕੀਤਾ ਗਿਆ। ਜਲਦੀ ਜਲਦੀ ਉਹਦਾ ਪੋਸਟਮਾਰਟਮ ਕੀਤਾ ਗਿਆ। ਪਹਿਲੇ ਇਹ ਕਹਿ ਦਿੱਤਾ ਗਿਆ ਸੁਸਾਈਡ ਹੈ, ਉਹ ਵੀ ਗੜਬੜ ਕੀਤਾ ਗਿਆ ਕੰਮ ਸਾਰਾ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਦੱਸਿਆ ਗਿਆ ਤੁਹਾਨੂੰ ਕਿ ਉਸ ਤੋਂ ਬਾਅਦ ਜੇ ਜਦੋਂ ਪ੍ਰਿੰਸੀਪਲ ਨੂੰ ਹਟਾ ਦਿੱਤਾ ਗਿਆ, ਜਦੋਂ ਸਾਰਾ ਮੀਡੀਆ 'ਚ ਆਇਆ ਕਿ ਪ੍ਰਿੰਸੀਪਲ ਨੂੰ ਹਟਾਇਆ, ਉਹਨੂੰ ਦੂਸਰੇ ਥਾਂ ਤੇ ਜਦੋਂ ਹਟਾ ਕੇ ਉਹਨੂੰ 3 ਘੰਟੇ ਦੇ ਅੰਦਰ ਅੰਦਰ ਇੱਕ ਹੋਰ ਵੱਡੇ ਹਸਪਤਾਲ ਵਿੱਚ ਉਹਨੂੰ ਪ੍ਰਿੰਸੀਪਲ ਬਣਾ ਦਿੱਤਾ ਗਿਆ। ਜਸਟ ਦੇਖੋ ਕੀ ਕੀ ਹਾਈਟ ਚੱਲਦੀ ਪਈ ਹੈ। ਹੁਣ ਆਪਾਂ ਕਿਉਂ ਕਰ ਰਹੇ ਹਾਂ ਮਾਰਚ? ਸਿੰਪਲ ਸਾਡਾ ਕੰਸੈਪਟ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਬਿੱਲ ਜੋ 2019 ਵਿੱਚ ਹੈਲਥ ਮਿਨਿਸਟਰੀ ਦੇ ਕੋਲ ਪਿਆ ਹੋਇਆ, ਉਹਨੂੰ ਲੈ ਕੇ ਆਇਆ ਜਾਏ, ਸੈਂਟਰਲ ਪ੍ਰੋਟੈਕਸ਼ਨ ਐਕਟ ਨੂੰ ਬਣਾਇਆ ਜਾਏ, ਵਿੰਟਰ ਪਾਰਲੀਮੈਂਟ ਜਦੋਂ ਹੋਏਗੀ ਉਹਦੇ ਵਿੱਚ ਉਸਨੂੰ ਪਾਸ ਕੀਤਾ ਜਾਏ। ਸਾਨੂੰ ਜਿੰਨੇ ਵੀ ਡਾਕਟਰਸ ਨੇ, ਸਾਡੇ ਫੈਕਲਟੀਜ਼ ਨੇ, ਰੈਜ਼ੀਡੈਂਟਸ ਨੇ, ਨਰਸਿੰਗ ਨੇ, ਉਹਨਾਂ ਨੂੰ ਬੁਲਾਇਆ ਜਾਏ। ਉੱਥੇ ਆਪਾਂ ਗੱਲ ਕਰਨਾ ਚਾਹੁੰਦੇ ਹਾਂ, ਆਪਾਂ ਵੀ ਖਤਮ ਕਰਨਾ ਚਾਹੁੰਦੇ ਹਾਂ, ਜਲਦੀ ਜਲਦੀ ਇਹ ਖਤਮ ਹੋਏ। ਮਾਰਚ ਆਪ ਤੱਕ ਕੱਢਣੀ ਨਹੀਂ ਸੀ। ਫੈਕਲਟੀਜ਼ ਨੇ ਕਦੇ ਨਹੀਂ ਮਾਰਚ ਕੱਢੀ। ਆਹ ਕਿਉਂ ਕੱਢਣਾ ਪਿਆ, ਮਾਰਚ ਕਰਨੀ ਪਈ? ਸਿਰਫ ਇੱਕੋ ਹੀ ਰੀਜ਼ਨ ਕਿ ਸਾਨੂੰ ਬੁਲਾਏ ਸਹੀ ਸਰਕਾਰ, ਆਪਾਂ ਜਾ ਕੇ ਗੱਲ ਕਰੀਏ ਔਰ ਸੋਲਵ ਕੀਤਾ ਜਾਏ। ਸਿੰਪਲ ਸੋਲਵ ਜਦ ਤੱਕ ਆਪਾਂ ਨਹੀਂ ਕਰਾਂਗੇ, ਕੌਣ ਕਰੇਗਾ ਸੋਲਵ?
ਲੇਕਿਨ ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ IMA ਹੜਤਾਲ ਤੇ ਗਿਆ, ਫੋਰਡਾ ਗਿਆ, ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹ ਗਈਆਂ, ਲੋਕਾਂ ਦੀ ਖੱਜਲ ਖੁਆਰੀ ਵੀ ਹੋ ਰਹੀ ਹੈ, ਉਹ ਵੀ ਇੱਕ ਬੜਾ ਵੱਡਾ ਸਵਾਲ ਹੈ।
ਹਾਂ, ਤੁਹਾਨੂੰ ਮੈਂ ਬਹੁਤ ਵਧੀਆ ਸਵਾਲ ਕੀਤਾ। ਸਭ ਤੋਂ ਪਹਿਲਾਂ ਪੇਸ਼ੈਂਟ ਨੇ, ਉਸ ਤੋਂ ਬਾਅਦ ਡਾਕਟਰ ਨੇ। ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸ ਦੇਣਾ ਚਾਹੁੰਦਾ ਵਾਂ ਕਿ ਪਿਛਲੇ 3-4 ਦਿਨ ਤੋਂ ਜਦੋਂ ਦਾ ਇਹ ਚੱਲ ਰਿਹਾ ਹੈ, ਫੈਕਲਟੀਜ਼ AIIMS ਦੀ ਲਗਾਤਾਰ 24 ਘੰਟੇ ਕੰਮ ਕਰ ਰਹੀ ਹੈ। 24 ਘੰਟੇ OPD ਚੱਲਦੀ ਪਈ ਹੈ, ਐਮਰਜੈਂਸੀ ਚੱਲਦੀ ਪਈ ਹੈ, OT ਵੀ ਕੁਛ ਹੱਦ ਤੱਕ, ਕਾਫੀ ਹੱਦ ਤੱਕ OT ਵੀ ਚੱਲਦੀ ਪਈ ਹੈ। ਹਰ ਚੀਜ਼ ਕੀਤੀ ਜਾ ਰਹੀ ਹੈ। ਆਪਾਂ ਜਿਵੇਂ ਮੈਂ ਰੇਡੀਓਲੋਜਿਸਟ ਹਾਂ, ultrasound, CT, X-ray, MR, intervention ਸਭ ਕੁਝ ਚੱਲਦਾ ਪਿਆ ਆ, ਕਿਉਂਕਿ ਆਪਾਂ ਪੇਸ਼ੈਂਟ ਕੇਅਰ ਖਰਾਬ ਨਹੀਂ ਕਰਨੀ। ਸਾਨੂੰ ਪਤਾ ਹੈ, ਸਾਨੂੰ ਉਹਨਾਂ ਦੀ ਪੂਰੀ ਸਿੰਪਥੀ ਹੈ ਤੇ ਪੇਸ਼ੈਂਟ ਕੇਅਰ ਆਪਾਂ ਬਿਲਕੁਲ ਖਰਾਬ ਨਹੀਂ ਕਰ ਰਹੇ। ਅੱਜ ਵੀ ਪੂਰੀ ਐਮਰਜੈਂਸੀ ਦੇਖੋ ਚੱਲ ਰਹੀ ਹੈ ਔਰ ਉਸ ਤੋਂ ਬਾਅਦ ਆਪਣਾ ਤੁਸੀਂ ਵੇਖਿਆ ਜਾਏਗਾ, ਤੁਸੀਂ ਜਾਓਗੇ ਤਾਂ ਈਵਨ OPDs ਜਿਹੜੀ ਰੀਸ਼ਡਿਊਲ ਕੀਤੀਆਂ ਗਈਆਂ ਔਰ ਜੋ ਉਹਨਾਂ 'ਚ ਵੀ ਕੋਈ ਐਮਰਜੈਂਸੀ, ਉਹ ਐਮਰਜੈਂਸੀ ਦਾ ਟ੍ਰੀਟਮੈਂਟ ਚੱਲਦਾ ਪਿਆ, ਸਭ ਕੁਛ ਚੱਲਦਾ ਹੈ।
ਡਾਕਟਰ ਸਾਹਿਬ, ਤੁਸੀਂ ਅੱਜ ਇੱਕ ਕਾਲੇ ਜਿਹੜੇ ਆ ਰਿਬਨ ਲਾਏ ਹੋਏ ਆ, ਇਹਨਾਂ ਦਾ ਕੀ ਮੰਤਵ ਹੈ?
ਇਹਦਾ ਮਤਲਬ ਸਿੰਪਲ ਹੈ, ਕਿ ਸੈਂਟਰਲ ਪ੍ਰੋਟੈਕਸ਼ਨ ਬਿੱਲ, ਆਪਾਂ ਹੱਥ ਜੋੜ ਕੇ ਬੇਨਤੀ ਹੈ ਹੋਮ ਮਿਨਿਸਟਰ ਜੀ ਅੱਗੇ, ਅਮਿਤ ਸ਼ਾਹ ਜੀ ਅੱਗੇ ਕਿ ਕਿਰਪਾ ਕਰਕੇ ਬਿੱਲ ਜਲਦੀ ਤੋਂ ਜਲਦੀ ਲਿਆ ਜਾਏ ਔਰ ਮਮਤਾ ਬੈਨਰਜੀ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉੱਥੇ ਜੋ ਵੀ ਘਟਨਾ ਵਾਪਰ ਰਹੀ ਹੈ, ਉਹਨੂੰ ਜਲਦੀ ਜਲਦੀ ਸੋਲਵ ਕੀਤਾ ਜਾਏ। ਸਾਰੇ ਡਾਕਟਰ ਕੰਮ ਕਰਨਾ ਚਾਹੁੰਦੇ, ਰੈਜ਼ੀਡੈਂਟ ਡਾਕਟਰ।
ਕਾਲੀ ਰੱਖੜੀ ਬਣਾਉਣ ਦਾ ਤੁਸੀਂ ਲੋਕਾਂ ਨੇ ਐਲਾਨ ਕੀਤਾ ਹੈ ਕਿ ਰੱਖੜੀ ਆ ਰਹੀ ਹੈ, ਕੁੜੀਆਂ ਦਾ ਤਿਉਹਾਰ, ਧੀਆਂ ਦੀ ਰੱਖਿਆ ਕਰੀਦੀ ਹੈ, ਉਸ ਨੂੰ ਤੁਸੀਂ ਕਾਲੀ ਰੱਖੜੀ ਮਨਾਉਣ ਦਾ ਐਲਾਨ ਕੀਤਾ ਹੈ।
ਬਿਲਕੁਲ, ਆਪਾਂ ਨੂੰ ਸੋਮਵਾਰ ਆਪਾਂ ਸਾਰਿਆਂ ਨੇ ਮਿਲ ਕੇ, AIIMS ਫੈਮਿਲੀ ਪਰਿਵਾਰ ਨੇ, ਡਾਕਟਰਸ, ਜਿੰਨੇ ਵੀ ਫੈਕਲਟੀ ਸੀ, ਰੈਜ਼ੀਡੈਂਟ ਸੀ, ਜਿੰਨੇ ਵੀ ਨਰਸਿੰਗ ਆਫੀਸਰ, OT technician, ਸਭ ਨੇ ਉਹਨਾਂ ਨੇ ਇਹ ਇੱਕ ਨਿਰਣੇ ਲਿਆ, ਸਾਰਿਆਂ ਨੇ ਇਕੱਠੇ ਮਿਲ ਕੇ ਇੱਕ ਨਿਰਣੇ ਲਿਆ ਕਿ ਆਪਾਂ ਰੱਖੜੀ ਵਾਲੇ ਦਿਨ ਕਾਲੀ ਰੱਖੜੀ ਬੰਨਾਂਗੇ, ਕਾਲੀਆਂ ਟੀ-ਸ਼ਰਟਾਂ ਪਾ ਕੇ ਆਵਾਂਗੇ ਔਰ ਆਪਾਂ ਸਾਰੇ ਫੈਮਿਲੀਜ਼ ਨੂੰ ਬੁਲਾਇਆ ਕਿ ਆਓ, ਇਹ ਉਸ ਭੈਣ ਵਾਸਤੇ, ਉਸ ਧੀ ਵਾਸਤੇ, ਉਸ ਕੁੜੀ ਵਾਸਤੇ ਹੈ ਜਿਹਨੇ ਸ਼ਹਾਦਤ ਦਿੱਤੀ ਹੈ ਕੋਲਕਾਤਾ ਵਿੱਚ।
ਬਹੁਤ ਧੰਨਵਾਦ। ਤੇ ਇਹ AIIMS ਤੋਂ ਸਾਡੀ ਰਿਪੋਰਟ ਸੀ ਕਿ ਕਿਸ ਤਰੀਕੇ ਦੇ ਨਾਲ ਆ ਤੁਸੀਂ ਮੇਰੇ ਪਿੱਛੇ ਤੁਸੀਂ AIIMS ਦੇਖ ਰਹੇ ਹੋ, ਲਗਾਤਾਰ ਇੱਥੇ ਡਾਕਟਰ ਜਿਹੜੇ ਨੇ ਆਪਣਾ ਰੋਸ ਮੁਜ਼ਾਹਰਾ ਕੱਢ ਰਹੇ ਨੇ। ਇੱਕ ਹੀ ਗੱਲ ਹੈ ਕਿ ਜੋ ਕੰਮ ਕਲਕੱਤਾ ਦੇ ਵਿੱਚ ਹੋਇਆ, ਆਖਰ ਉਸ ਦਾ ਇਨਸਾਫ ਕਦੋਂ ਮਿਲੇਗਾ? ਹਰਪ੍ਰੀਤ ਸਿੰਘ ਦੀ ਰਿਪੋਰਟ, PTC news.